ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਅੰਮ੍ਰਿਤਸਰ ਦੇ ਨੇੜੇ ਬੁੱਟਰ ਦੀ ਇੱਕ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਵੀ ਇੱਕ ਕਿਵੇਂ ਇੱਕ ਚਰਿੱਤਰਹੀਨ ਨੂੰਹ ਦੇ ਕਾਰਨ ਜੀ ਸਾਰਾ ਘਰ ਹੀ ਬਰਬਾਦ ਹੋ ਜਾਂਦਾ ਹੈ। ਮੁਖਤਿਆਰ ਕੌਰ ਦੇ ਦੋ ਬੇਟੇ ਤੇ ਇੱਕ ਧੀ ਹੁੰਦੀ ਹੈ ਜੀ। ਮੁਖਤਿਆਰ ਕੌਰ ਦੇ ਪਤੀ ਦੀ ਅਚਾਨਕ ਹੀ ਮੌਤ ਹੋ ਜਾਂਦੀ ਹੈ, ਜਦੋਂ ਉਸਦੀ ਧੀ ਕੁਲਦੀਪ ਕੌਰ ਦੀ ਅੰਗੇਜਮੈਂਟ ਇੱਕ ਆਸਟ੍ਰੇਲੀਆ ਰਹਿੰਦੇ ਮੁੰਡੇ ਨਾਲ ਹੋ ਜਾਂਦੀ ਹੈ। ਮੁਖਤਿਆਰ ਕੌਰ ਸੋਚੀਂ ਪੈ ਜਾਂਦੀ ਵੀ ਹੁਣ ਕੀ ਕੀਤਾ ਜਾਵੇ ਜੀ, ਕਿਉਂਕਿ ਪਰਿਵਾਰ ਕੋਲੇ ਥੋੜ੍ਹੀ ਜਿਹੀ ਜ਼ਮੀਨ ਹੁੰਦੀ ਹੈ ਜੀ ਤੇ ਉਸਦੇ ਘਰ ਵਾਲੇ ਤੋਂ ਚਲੇ ਜਾਣ ਤੋਂ ਬਾਅਦ ਵੀ ਸਦਮਾ ਜਿਹਾ ਲੱਗ ਜਾਂਦਾ ਉਹਨਾਂ ਨੂੰ। ਫਿਰ ਮੁਖਤਿਆਰ ਕੌਰ ਦਾ ਜਿਹੜਾ ਜੀ ਵੱਡਾ ਮੁੰਡਾ ਹੁੰਦਾ ਵੀ ਉਹ ਕਹਿੰਦਾ, ਮੰਮੀ ਤੂੰ ਫਿਕਰ ਨਾ ਕਰ, ਵੀ ਆਪਾਂ ਭੈਣ ਦਾ ਵਿਆਹ ਤਾਂ ਹੁਣ ਕਰਾਂਗੇ ਹੀ, ਜਦੋਂ ਡੈਡੀ ਰਿਸ਼ਤਾ ਕਰਕੇ ਗਏ ਆ। ਚਲੋ ਜੀ, ਉਹ ਕੁਲਦੀਪ ਕੌਰ ਦਾ ਰਿਸ਼ਤਾ ਕਰ ਦਿੰਦੇ ਆ ਤੇ 4 ਕੁ ਮਹੀਨੇ ਬਾਅਦ ਜੀ ਉਹਦੇ PR ਵਗੈਰਾ ਹੋ ਜਾਂਦਾ ਉਹਦਾ ਹਸਬੈਂਡ ਤੇ ਉਹਨੂੰ ਪੇਪਰ ਭੇਜ ਦਿੰਦੇ ਨੇ ਲੜਕੀ ਨੂੰ। ਤੇ ਇੰਨੇ ਦੇ ਵਿੱਚ ਕੁਲਦੀਪ ਕੌਰ ਦੇ ਵੱਡੇ ਭਰਾ ਤੇ ਮੁਖਤਿਆਰ ਕੌਰ ਦੇ ਵੱਡੇ ਪੁੱਤ ਦੀ ਮੌਤ ਹੋ ਜਾਂਦੀ ਹੈ। ਇਹਨਾਂ ਚੀਜ਼ਾਂ ਨੂੰ ਹੁਣ ਕੁਲਦੀਪ ਕੌਰ ਲਈ ਸਮੱਸਿਆ ਇਹ ਸੀਗੀ ਵੀ ਉਹ ਆਪਣੇ ਮਾਂ ਤੇ ਛੋਟੇ ਭਰਾ ਨੂੰ ਵੀ ਇਕੱਲਿਆਂ ਨੂੰ ਛੱਡ ਕੇ ਕਿਵੇਂ ਜਾਵੇ। ਉਹਦੀ ਮਾਂ ਨੇ ਸਮਝਾਇਆ ਵੀ ਪੁੱਤ ਦੇਖ, ਜਾਣਾ ਤਾਂ ਤੈਨੂੰ ਪੈਣਾ ਹੀ, ਅੱਜ ਨਹੀਂ ਤੇ ਕੱਲ੍ਹ ਵੀ, ਕੋਈ ਗੱਲ ਨਹੀਂ, ਅਸੀਂ ਸਾਰ ਲਾਂਗੇ, ਤੂੰ ਜਾ। ਉਹ ਵਿਚਾਰੀ ਚਲੀ ਜਾਂਦੀ ਹੈ ਜੀ। ਉੱਥੇ ਜਾ ਕੇ ਕੰਮਾਂ ਧੰਦਿਆਂ ਦੇ ਵਿੱਚ ਵਿਅਸਤ ਹੋ ਜਾਂਦੀ ਹੈ ਨਾ, ਅਗਲੇ ਦੀ ਮੈਰਿਡ ਲਾਈਫ ਸੀ ਜੀ। ਚਲੋ, ਤੇ ਫਿਰ ਜੀ ਇੱਕ ਦਿਨ ਰਿਸ਼ਤਾ ਆਉਂਦਾ ਕੁਲਦੀਪ ਕੌਰ ਦੇ ਛੋਟੇ ਭਰਾ ਸਰਬਜੀਤ ਸਿੰਘ ਦਾ, ਤੇ ਕੁਲਦੀਪ ਕੌਰ ਦੀ ਮਾਂ ਕਹਿੰਦੀ ਵੀ ਆਪਾਂ ਲੜਕੀ ਦੇਖਣ ਜਾਣਾ, ਵੀ ਤੂੰ ਇੰਡੀਆ ਆ ਜਾ। ਕਹਿੰਦੀ ਵੀ ਮੰਮੀ ਮੈਂ ਨਹੀਂ ਆ ਸਕਦੀ, ਮੈਨੂੰ ਡਾਕਟਰ ਨੇ ਬੈੱਡ ਰੈਸਟ ਦੱਸੀ ਹੈ, ਵੀ ਉਹ ਪ੍ਰੈਗਨੈਂਟ ਹੁੰਦੀ ਹੈ ਜੀ ਉਸ ਵਕਤ। ਵੀ ਜੇ ਤੁਹਾਨੂੰ ਲੜਕੀ ਪਸੰਦ ਹੈ ਤੁਸੀਂ ਰਿਸ਼ਤਾ ਲੈ ਲਓ ਤੇ ਵੀ ਮੈਂ ਕੋਈ ਨਾ ਬਾਅਦ ਚ ਭਾਬੀ ਨੂੰ ਮਿਲ ਲੂੰਗੀ ਆ ਕੇ। ਚਲੋ ਜੀ, ਵਿਆਹ ਹੋ ਜਾਂਦਾ ਸਰਬਜੀਤ ਦਾ ਸ਼ਗਨਪ੍ਰੀਤ ਨਾਮ ਦੀ ਕੁੜੀ ਦੇ ਨਾਲ। ਤੇ ਚਲੋ ਉਹ ਆਪਣੇ ਭਰਾ ਭਰਜਾਈ ਤੇ ਮਾਂ ਨਾਲ ਗੱਲਾਂ ਕਰਦੀ ਰਹਿੰਦੀ ਹੈ ਜੀ। ਫਿਰ ਸਾਲ ਡੇਢ ਸਾਲ ਦੇ ਵਕਫੇ ਬਾਅਦ ਜੀ ਉਹਨਾਂ ਦੇ ਘਰੇ ਉਹਦਾ ਕੁਲਦੀਪ ਕੌਰ ਦਾ ਭਤੀਜਾ ਜਨਮ ਲੈਂਦਾ ਹੈ ਤੇ ਫਿਰ ਸਾਲ ਬਾਅਦ ਜੀ ਇੱਕ ਭਤੀਜੀ ਜਨਮ ਲੈਂਦੀ ਹੈ। ਸਰਬਜੀਤ ਦੇ ਤੇ ਸ਼ਗਨਪ੍ਰੀਤ ਦੇ ਦੋ ਬੱਚੇ ਹੁੰਦੇ ਜੀ, ਬੇਟਾ ਤੇ ਬੇਟੀ। ਉਸ ਤੋਂ ਬਾਅਦ ਜੀ ਸਰਬਜੀਤ ਦੀ ਅਚਾਨਕ ਮੌਤ ਹੋ ਜਾਂਦੀ ਹੈ। ਖੇਤ ਦੇ ਵਿੱਚੋਂ ਪਾਣੀ ਲਾ ਰਿਹਾ ਹੁੰਦਾ ਤੇ ਉਸਦੀ ਅਚਾਨਕ ਹੈ ਜਿਹੜੀ ਮੌਤ ਹੋ ਜਾਂਦੀ ਹੈ, ਜਿਸ ਦਾ ਫੋਨ ਕੁਲਦੀਪ ਕੌਰ ਨੂੰ ਜਾਂਦਾ ਤੇ ਉਹ ਅੰਦਰੋਂ ਟੁੱਟ ਜਾਂਦੀ ਹੈ ਵੀ ਪਹਿਲਾਂ ਬਾਪ, ਫਿਰ ਵੱਡਾ ਭਰਾ ਤੇ ਹੁਣ ਛੋਟਾ ਭਰਾ ਚਲਾ ਜਾਂਦਾ ਸੀ ਇਸ ਦੁਨੀਆ ਦੇ ਉੱਤੋਂ। ਉਹ ਦੁਬਾਰਾ ਤੋਂ ਪ੍ਰੈਗਨੈਂਟ ਹੁੰਦੀ ਹੈ, ਉਹ ਫੇਰ ਨਹੀਂ ਆ ਸਕਦੀ ਵਿਚਾਰੀ। ਤੇ ਉਸ ਤੋਂ ਬਾਅਦ ਉਹਦੀ ਮਾਂ ਜੀ ਉਦਾਸ ਰਹਿਣ ਲੱਗ ਜਾਂਦੀ ਹੈ। ਜਦੋਂ ਵੀ ਉਹਦੀ ਮਾਂ ਨਾਲ ਉਹਦੀ ਗੱਲਬਾਤ ਹੁੰਦੀ ਹੈ, ਉਹ ਸਿਰਫ ਐਂ ਕਹਿੰਦੀ ਹੈ ਵੀ ਪੁੱਤ ਤੂੰ ਇੰਡੀਆ ਆ ਜਾ, ਮੈਂ ਤੇਰੇ ਨਾਲ ਗੱਲਾਂ ਬਾਤਾਂ ਜਿਹੜੀਆਂ ਕਰਨੀ ਚਾਹੁੰਦੀ ਹਾਂ, ਵੀ ਮੇਰੇ ਢਿੱਡ 'ਚ ਪਤਾ ਨਹੀਂ ਕਹਿੰਦੀ ਕੀ ਹੈ। ਉਹ ਕਹਿੰਦੀ ਮੰਮੀ ਆਉਣ ਨੂੰ ਕੀ ਹੈ, ਕਹਿੰਦੀ ਮੇਰੇ ਬੱਚੇ ਛੋਟੇ ਨੇ, ਵੀ ਮੈਂ ਨਹੀਂ ਟਰੈਵਲ ਕਰ ਸਕਦੀ ਹਨਾ।
ਵੀ ਜੋ ਵੀ ਗੱਲ ਹੈ, ਕਹਿੰਦੀ ਤੂੰ ਮੈਨੂੰ ਫੋਨ ਤੇ ਦੱਸ ਦੇ। ਕਹਿੰਦੀ ਨਹੀਂ ਪੁੱਤ, ਵੀ ਕਈ ਗੱਲਾਂ ਫੋਨ ਤੇ ਕਰਨ ਵਾਲੀਆਂ ਨਹੀਂ ਹੁੰਦੀਆਂ, ਵੀ ਮੈਂ ਤੇਰੇ ਨਾਲ ਕੋਲੇ ਬਹਿ ਕੇ ਦੁੱਖ ਸੁੱਖ ਆ ਜਿਹੜੇ ਕਰਨਾ ਚਾਹੁੰਦੀ ਆ। ਅਸਲ ਦੇ ਵਿੱਚ ਕੁਲਦੀਪ ਦੀ ਮਾਂ ਵੀ ਉਹਦੇ ਨਾਲ ਕੁਝ ਦੱਸਣਾ ਚਾਹੁੰਦੀ ਸੀਗੀ ਆਪਣੀ ਨੂੰਹ ਸ਼ਗਨਪ੍ਰੀਤ ਬਾਰੇ। ਫਿਰ ਕੀ ਹੁੰਦਾ ਜੀ, ਕੁਲਦੀਪ ਨਹੀਂ ਆਉਂਦੀ, ਬੱਚਿਆਂ 'ਚ ਰੁੱਝ ਜਾਂਦੀ, ਕਹਿੰਦੀ ਵੀ ਮੰਮਾ ਬੱਚੇ 2-2 3-3 ਸਾਲਾਂ ਦੇ ਹੋ ਜਾਣ ਦੋ ਵੀ ਮੈਂ ਫੇਰ ਆਉਂਗੀ। ਇੱਕ ਦਿਨ ਜੀ ਫੇਰ ਉਹਨੂੰ ਕੁਲਦੀਪ ਕੌਰ ਨੂੰ ਫੋਨ ਜਾਂਦਾ ਵੀ ਉਹਨਾਂ ਦੀ ਮੰਮੀ ਦੀ ਡੈਥ ਹੋ ਗਈ ਤੇ ਸੰਸਕਾਰ ਹੈ ਜਿਹੜਾ ਅਸੀਂ ਕਰਤਾ, ਦੀਦੀ ਸਾਨੂੰ ਪਤਾ ਸੀ ਤੁਸੀਂ ਤਾਂ ਆ ਨਹੀਂ ਸਕਦੇ, ਤੁਹਾਡੇ ਬੱਚੇ ਛੋਟੇ ਨੇ। ਵੀ ਇਹ ਚੀਜ਼ ਦਾ ਧੱਕਾ ਲੱਗਦਾ ਜੀ ਕੁਲਦੀਪ ਕੌਰ ਨੂੰ ਵੀ ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਸੀ ਵੀ ਤੂੰ ਇੰਡੀਆ ਆ, ਇੰਡੀਆ। ਹਰ ਰੋਜ਼ ਹੀ ਉਹ ਫੋਨ ਤੇ ਹੀ ਕਹਿੰਦੀ ਸੀ ਵੀ ਤੂੰ ਇੰਡੀਆ ਆ, ਮੈਂ ਤੇਰੇ ਨਾਲ ਗੱਲਾਂ ਕਰਨੀਆਂ, ਮੈਂ ਕੋਈ ਗੱਲ ਕਰਨੀ ਹੈ। ਵੀ ਕੀ ਗੱਲ ਕਰਨੀ ਸੀ? ਵੀ ਉਹ ਆਪਦੇ ਘਰ ਵਾਲੇ ਨੂੰ ਤੁਰੰਤ ਹੀ ਕਹਿੰਦੀ ਵੀ ਮੈਂ ਇੰਡੀਆ ਜਾਣਾ, ਕਹਿੰਦੀ ਵੀ ਮੈਂ ਹੁਣ ਨਹੀਂ ਰਹਿ ਸਕਦੀ ਹੈਗੀ, ਤੇ ਉਹ ਆਪਦੇ ਬੱਚਿਆਂ ਦੀਆਂ ਤੇ ਉਹਦੀਆਂ ਵੀ ਟਿਕਟਾਂ ਕਰਵਾ ਦਿੰਦਾ ਹੈ। ਅਚਾਨਕ ਹੀ ਉਹ ਆਪਣੇ ਜਦੋਂ ਘਰੇ ਪਹੁੰਚਦੀ ਤੇ ਭਰਜਾਈ ਉਹਨੂੰ ਦੇਖ ਕੇ ਹੈਰਾਨ ਹੋ ਜਾਂਦੀ, ਕਹਿੰਦੀ ਦੀਦੀ ਤੁਸੀਂ? ਉਹ ਕਹਿੰਦੀ ਮੈਂ ਆ ਨਹੀਂ ਸਕਦੀ, ਮੇਰਾ ਘਰ ਹੈਗਾ। ਕਹਿੰਦੀ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਤੇ ਉਹਨਾਂ ਦੇ ਘਰੇ ਜੀ ਦੋ ਮੁੰਡੇ ਬੈਠੇ ਹੁੰਦੇ ਆ, ਕਹਿੰਦੀ ਵੀ ਇਹ ਮੁੰਡੇ ਕੌਣ ਆ? ਉਹਨਾਂ ਦੇ ਪਿੰਡ ਦੇ ਹੁੰਦੇ, ਇੱਕ ਨਸ਼ੇੜੀ ਜਿਹਾ ਹੁੰਦਾ ਜੀ, ਇੱਕ ਉਹਦਾ ਦੋਸਤ ਹੁੰਦਾ। ਉਹ ਕਹਿੰਦੀ ਵੀ ਇਹ ਤਾਂ ਖੇਤ ਦੇ ਪਤਾ ਲੈਣ ਆਏ ਸੀ, ਠੇਕੇ ਵਗੈਰਾ ਦਾ ਕਹਿੰਦੀ ਪਤਾ ਕਰਨ ਆਏ ਸੀ। ਤੂੰ ਦੀਦੀ ਕਹਿੰਦੀ ਆਉਣ ਸਾਰ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ? ਉਹ ਕਹਿੰਦੀ ਨਹੀਂ, ਮੈਂ ਤਾਂ ਵੈਸੇ ਹੀ ਪੁੱਛ ਲਿਆ ਵੀ ਭਾਬੀ ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਵੀ ਬਾਹਰੋਂ ਕਿਸੇ ਦਾ ਆਉਣਾ ਜਾਣਾ ਆਪਣੇ ਘਰੇ। ਅਸਲ ਦੇ ਵਿੱਚ ਕੁਲਦੀਪ ਕੌਰ ਨੂੰ ਆਂਢ ਗੁਆਂਢ ਦੇ ਵਿੱਚੋਂ ਜੀ ਫੋਨ ਜਾਣ ਲੱਗ ਗਏ ਸੀਗੇ ਵੀ ਤੁਹਾਡੇ ਘਰ ਦਾ ਮਾਹੌਲ ਹੈ ਜਿਹੜਾ ਠੀਕ ਨਹੀਂ ਹੈਗਾ। ਕੁਲਦੀਪ ਕੌਰ ਨੇ ਵੀ ਆਂਢ ਗੁਆਂਢ ਦਾ ਨੰਬਰ ਹੈ ਜਿਹੜੇ ਲੈ ਕੇ ਰੱਖੇ ਸੀਗੇ ਵੀ ਮੇਰੀ ਮਾਂ ਪਿੱਛੇ ਇਕੱਲੀ ਹੈਗੀ ਸੀ, ਉਹ ਕਰਦੀ ਰਹਿੰਦੀ ਸੀ ਆਪਦੇ ਚਾਚੀਆਂ ਤਾਈਆਂ ਗੁਆਂਢਣਾਂ ਨੂੰ ਫੋਨ ਵੀ ਮੇਰੀ ਭਰਜਾਈ ਮੇਰੀ ਮਾਂ ਦੇ ਨਾਲ ਲੜਦੀ ਤਾਂ ਨਹੀਂ ਗੀ ਹਨਾ, ਕਿਉਂਕਿ ਵੀ ਮੇਰੀ ਮਾਂ ਜਿਹੜੀ ਉਦਾਸ ਰਹਿੰਦੀ ਹੈ, ਉਹਦੀ ਉਦਾਸੀ ਝਲਕਦੀ ਹੈ। ਤੇ ਉਹ ਕਹਿੰਦੇ ਸੀ ਨਹੀਂ ਵੀ ਸ਼ਗਨਪ੍ਰੀਤ ਤਾਂ ਵੀ ਤਕਰੀਬਨ ਸਾਡੇ ਸਾਹਮਣੇ ਤਾਂ ਠੀਕ ਹੀ ਰਹਿੰਦੀ ਹੈ ਜੀ ਤੁਹਾਡੀ ਮਾਂ ਨਾਲ, ਪਰ ਅੰਦਰੋਂ ਸੱਚਾਈ ਉਹ ਹੋਰ ਸੀ। ਫਿਰ ਕੁਲਦੀਪ ਕੌਰ ਜੀ ਸੋਚਦੀ ਹੈ ਬੈਠ ਕੇ ਵੀ ਅਚਾਨਕ ਮੇਰੀ ਮਾਂ ਨੂੰ ਕੋਈ ਬਿਮਾਰੀ ਨਹੀਂ ਸੀ ਕਿ ਉਹਦਾ ਸ਼ੂਗਰ ਘਟ ਗਿਆ ਸੀ ਤਾਂ ਉਹਦੀ ਡੈਥ ਹੋ ਗਈ। ਇਸ ਤਰ੍ਹਾਂ ਕਰਦੇ ਕਰਾਉਂਦੇ ਜੀ ਉਹਨੂੰ ਸ਼ੱਕ ਵੱਧਦਾ ਜਾਂਦਾ, ਉਹ ਸਰਪੰਚ ਕੋਲ ਜਾਂਦੀ ਹੈ। ਉਹ ਸਰਪੰਚ ਕਹਿੰਦਾ ਵੀ ਮੈਨੂੰ ਵੀ ਲੱਗਦਾ ਵੀ ਤੇਰੀ ਮਾਂ ਦਾ ਕਤਲ ਹੋਇਆ, ਵੀ ਇਸ ਤਰ੍ਹਾਂ ਉਹਨੂੰ ਕੋਈ ਬਿਮਾਰੀ ਨਹੀਂ ਸੀਗੀ, ਆਪਾਂ ਜਾਂਚ ਕਰਾਉਂਦੇ ਆ। ਉਹ ਥਾਣੇ ਦੇ ਵਿੱਚ ਰਪਟ ਦਰਜ ਕਰਾਉਂਦੇ ਵੀ ਸਾਡੀ ਇਨਕੁਆਰੀ ਹੈ ਜਿਹੜੀ ਹੋਈ ਜਾਵੇ। ਥਾਣੇ ਵਾਲੇ ਉਹਨਾਂ ਦੀ ਰਪਟ ਦਰਜ ਕਰ ਲੈਂਦੇ ਆ ਜੀ ਤੇ ਉਹਦੀ ਭਰਜਾਈ ਨੂੰ ਪੁੱਛਗਿੱਛ ਲਈ ਥਾਣੇ ਲੈ ਕੇ ਆਉਂਦੇ ਆ। ਸ਼ਗਨਪ੍ਰੀਤ ਕੌਰ ਮਾੜੀ ਜਿਹੀ ਹੀ ਸਖਤੀ ਨਾਲ ਪੁੱਛਗਿੱਛ ਕਰਨ ਤੇ ਮੰਨ ਜਾਂਦੀ ਹੈ ਵੀ ਹਾਂ, ਉਹਨਾਂ ਨੇ ਉਹਦੀ ਸੱਸ ਦਾ ਜਿਹੜਾ ਕਤਲ ਕਰ ਦਿੱਤਾ, ਕਿਉਂਕਿ ਉਹਦੀ ਸੱਸ ਜਿਹੜੀ ਉਹ ਸ਼ੱਕ ਕਰਦੀ ਸੀ, ਕਿਉਂਕਿ ਪਿੰਡ ਦੇ ਵਿੱਚੋਂ ਹੀ ਕਿਸੇ ਨੌਜਵਾਨ ਦੇ ਨਾਲ ਸ਼ਗਨਪ੍ਰੀਤ ਦੇ ਜੀ ਨਜਾਇਜ਼ ਸੰਬੰਧ ਸਨ। ਉਹਦੀ ਸੱਸ ਨੂੰ ਇਸ ਬਾਰੇ ਪਤਾ ਚੱਲ ਗਿਆ ਸੀ। ਉਸਦੀ ਰੋਕਾ ਟੋਕੀ ਬਹੁਤ ਕਰਦੀ ਸੀ ਵੀ ਤੂੰ ਇਹਨਾਂ ਕੰਮਾਂ ਨੂੰ ਛੱਡ ਦੇ, ਵੀ ਆਪਣਾ ਨੂੰਹ ਸੱਸ ਦਾ ਗੁਜ਼ਾਰਾ ਜਿਹੜਾ ਬਹੁਤ ਵਧੀਆ ਹੋ ਰਿਹਾ, ਆਪਾਂ ਇੱਕ ਦੂਜੇ ਨਾਲ ਟਾਈਮ ਪਾਸ ਕਰ ਰਹੇ ਹਾਂ, ਵੀ ਤੂੰ ਮੇਰੇ ਪੋਤੇ ਪੋਤੀਆਂ ਨੂੰ ਪਾਲ ਲੈ ਹਨਾ, ਜ਼ਮੀਨ ਜਾਇਦਾਦ ਆਪਣੇ ਕੋਲ ਹੈਗੀ ਹੈ।
ਇਸ ਕਰਕੇ ਵੀ ਸ਼ਗਨਪ੍ਰੀਤ ਕਹਿੰਦੀ ਵੀ ਰਾਤ ਦੇ 10 ਕੁ ਵਜੇ ਅਸੀਂ ਗਲ ਘੁੱਟ ਕੇ ਆਪਣੀ ਸੱਸ ਦਾ ਜਿਹੜਾ ਕਤਲ ਕਰ ਦਿੱਤਾ ਸੀ। ਇੱਕ ਤਾਂ ਉਸਦੇ ਬੁਆਏਫ੍ਰੈਂਡ ਸੀ ਤੇ ਨਾਲ ਇੱਕ 2.5 ਲੱਖ ਤੇ ਉਹਨਾਂ ਨੇ ਬੰਦਾ ਜਿਹੜਾ ਹਾਇਰ ਕੀਤਾ ਸੀਗਾ। ਤੇ ਉਸ ਤੋਂ ਬਾਅਦ ਵੀ ਸਵੇਰੇ ਉੱਠ ਕੇ ਰੌਲਾ ਪਾਉਂਦੀ ਵੀ ਮੰਮੀ ਦੀ ਸਿਹਤ ਬਿਮਾਰ ਆ, ਸਿਹਤ ਬਿਮਾਰ ਆ, ਢਿੱਲੀ ਆ, ਢਿੱਲੀ ਆ, ਜਦ ਕਿ ਉਹ ਤਾਂ ਰਾਤ ਦੇ 10 ਵਜੇ ਮੁੱਕ ਚੁੱਕੀ ਹੁੰਦੀ ਹੈ। ਡਾਕਟਰ ਨੂੰ ਬੁਲਾਇਆ ਜਾਂਦਾ ਹੈ ਜੀ। ਡਾਕਟਰ ਕਹਿੰਦਾ ਵੀ ਇਹਦੇ ਵਿੱਚ ਤਾਂ ਕੁਝ ਹੈ ਨਹੀਂ। ਉਹ ਕਹਿ ਦਿੰਦੇ ਆ ਵੀ ਡਾਕਟਰ ਕਹਿੰਦਾ ਇਹਦਾ ਸ਼ੂਗਰ ਲੈਵਲ ਹੈ ਜਿਹੜਾ ਘਟ ਗਿਆ ਤੇ ਇਸ ਕਰਕੇ ਇਹਦੀ ਮੌਤ ਹੋ ਗਈ। ਤੇ ਸ਼ਗਨਪ੍ਰੀਤ ਇੰਨੀ ਚਲਾਕ ਹੁੰਦੀ ਹੈ, ਉਸਨੇ ਆਪਣੀ ਨਨਾਣ ਨੂੰ ਵੀ ਸੱਦਣਾ ਜਾਂ ਰਿਸ਼ਤੇਦਾਰਾਂ ਨੂੰ ਸੱਦਣਾ ਨਹੀਂ ਸਮਝਿਆ, ਜਿਹੜੇ ਨੇੜੇ ਨੇੜੇ ਸੀ ਬਸ 1 2 4 ਨੂੰ ਫੋਨ ਕਰਕੇ ਸੰਸਕਾਰ ਕਰਤਾ ਜੀ। ਹੁਣ ਕਿਸੇ ਦੀ ਗੱਲ ਦੇ ਵਿੱਚ ਪਿੰਡ ਦਾ ਬੰਦਾ ਵੀ ਕੋਈ ਇੰਨਾ ਜਿਹੜਾ ਇੰਟਰਫੇਅਰ ਨਹੀਂ ਕਰਦਾ ਹੁੰਦਾ ਵੀ ਇਹਨਾਂ ਦੇ ਘਰ ਦਾ ਮਾਮਲਾ ਆਪਾਂ ਕੀ ਲੈਣਾ, ਕੋਈ ਵੀ ਝਗੜੇ ਝਮੇਲੇ 'ਚ ਪੈਣਾ ਨਹੀਂ ਚਾਹੁੰਦਾ ਹੁੰਦਾ ਜੀ, ਹਨਾ। ਤੇ ਬਿੜਕ ਪਿੰਡ ਨੂੰ ਵੀ ਲੱਗ ਹੀ ਜਾਂਦੀ ਹੁੰਦੀ ਹੈ ਜੀ। ਉਸ ਤੋਂ ਬਾਅਦ ਜੀ ਪਿੰਡ ਨੇ ਵੀ ਸਾਥ ਦਿੱਤਾ ਵੀ ਹਾਂਜੀ ਇਹ ਗੱਲ ਸੀਗੀ, ਮੁੰਡੇ ਤੁਹਾਡੇ ਘਰੇ ਤਕਰੀਬਨ ਹੀ ਆਉਂਦੇ ਜਾਂਦੇ ਸੀਗੇ ਵੀ ਚਲੋ ਉਹਨਾਂ ਦੀ ਗ੍ਰਿਫਤਾਰ ਕਰ ਲਏ ਜਾਂਦੇ ਆ। ਵੀ ਹੁਣ ਕੁਲਦੀਪ ਕੌਰ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਮੇਰੇ ਭਰਾ ਦੀ ਜਿਹੜੀ ਮੌਤ ਆ ਉਹ ਵੀ ਮੇਰੀ ਭਰਜਾਈ ਦੇ ਕਾਰਨ ਹੀ ਹੋਈ ਹੈ। ਤੇ ਪਰ ਉਹ ਵਿਚਾਰੀ ਚਾਹ ਕੇ ਵੀ ਹੁਣ ਕੁਝ ਨਹੀਂ ਸੀ ਕਰ ਸਕਦੀ, ਪਰ ਉਹਨੇ ਆਪਣੀ ਮਾਂ ਨੂੰ ਤਾਂ ਇਨਸਾਫ ਦਿਵਾਤਾ। ਪਿੰਡ ਵਾਲਿਆਂ ਨੂੰ ਵੀ ਸ਼ੱਕ ਸੀ ਸਰਬਜੀਤ ਦੀ ਮੌਤ ਦਾ ਕਾਰਨ ਉਸਦੀ ਪਤਨੀ ਹੀ ਹੈ। ਵੀ ਤੁਸੀਂ ਦੱਸਿਓ ਜੀ ਕਮੈਂਟ ਦੇ ਵਿੱਚ ਕਿ ਵੀ ਸਰਬਜੀਤ ਦੀ ਮੌਤ ਵੀ ਸ਼ਗਨਪ੍ਰੀਤ ਦੇ ਕਾਰਨ ਹੀ ਹੋਈ ਸੀ, ਕਿਉਂਕਿ ਜਦੋਂ ਪੁਲਿਸ ਦਾ ਬੈਕਗ੍ਰਾਉਂਡ ਚੈੱਕ ਕਰਦੇ ਸ਼ਗਨਪ੍ਰੀਤ ਦਾ, ਤਾਂ ਉਹਦੇ ਵਿੱਚ ਵੀ ਉਸਦੇ ਪਿੰਡ ਦੇ ਵਿੱਚ ਕਈ ਮੁੰਡਿਆਂ ਨਾਲ ਪਹਿਲਾਂ ਵਿਆਹ ਤੋਂ ਸੰਬੰਧ ਜਿਹੜੇ ਹੁੰਦੇ ਨੇ, ਪਰ ਉਹ ਆਪਣੀਆਂ ਹਰਕਤਾਂ ਵਿਆਹ ਤੋਂ ਬਾਅਦ ਵੀ ਨਹੀਂ ਛੱਡਦੀ। ਇੱਥੇ ਆ ਕੇ ਵੀ ਉਸਨੇ ਇਹੀ ਕੰਮ ਹੈ ਜਿਹੜਾ ਸ਼ੁਰੂ ਕੀਤਾ ਵਿਆਹ ਹੁੰਦਾ ਹੈ। ਤੇ ਪਰ ਇੱਕ ਬੇਵਕੂਫ ਔਰਤ ਦੇ ਕਾਰਨ ਦੇਖੋ, ਕਹਿ ਦਿੰਦੇ ਆ ਮੰਦਭਾਗੀ ਔਰਤ ਕਿਸੇ ਦੇ ਘਰੇ ਆਈ ਸੀ ਤੇ ਇੱਕ ਹੱਸਦਾ ਵਸਦਾ ਪਰਿਵਾਰ ਹੈ ਜਿਹੜਾ ਹਨਾ ਉੱਜੜ ਗਿਆ। ਤੇ ਤੁਸੀਂ ਆਪਣੇ ਵਿਚਾਰ ਆ ਜਿਹੜੇ ਜ਼ਰੂਰ ਸਾਂਝੇ ਕਰਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।